ਵੱਡੀਆਂ ਲਾਈਨਾਂ ਨੇ ਜਿਹੜੀਆਂ ਲੱਗੀਆਂ ਦਿਖਾਈ ਦੇ ਰਹੀਆਂ ਨੇ ਟਰੱਕਾਂ ਦੀਆਂ, ਗੱਡੀਆਂ ਦੀਆਂ। ਕਹਿੰਦੇ ਕਾਰਾਂ ਵਾਲੇ, ਮੋਟਰਸਾਈਕਲਾਂ ਵਾਲੇ ਤਾਂ ਸਾਈਡ ਤੇ ਦੀ ਲੰਘ ਜਾਂਦੇ ਨੇ, ਪਰ ਵੱਡੀਆਂ ਗੱਡੀਆਂ ਨੇ ਜਿਹੜੀਆਂ ਉਹਨਾਂ ਨੂੰ ਬੜੀ ਦਿੱਕਤ ਦਾ ਸਾਹਮਣਾ ਹੈ ਜਿਹੜਾ ਕਰਨਾ ਪੈਂਦਾ ਹੈ। ਘਟਨਾ ਵਾਪਰਦੀ ਹੈ, ਇੱਕ ਭਰੂਣ ਹੱਤਿਆ ਹੁੰਦੀ ਆ, ਕੁੱਟਮਾਰ ਕੀਤੀ ਜਾਂਦੀ ਆ, ਕਹਿੰਦੇ ਜੀ ਧੱਕਾ ਹੋਇਆ। ਫਿਲਹਾਲ ਉਹ ਧਰਨਾ ਲਾਈ ਬੈਠੇ ਨੇ, ਉਹਨਾਂ ਨੂੰ ਇਨਸਾਫ ਚਾਹੀਦਾ। ਪਰ ਆਹ ਆਮ ਲੋਕ ਨੇ ਜਿਹੜੇ, ਇਹਨਾਂ ਦਾ ਕਿੱਦਾਂ ਦੇਖਦੇ ਹੋ ਤੁਸੀਂ? ਪ੍ਰਸ਼ਾਸਨ ਦਾ ਕੋਈ ਵੀ ਉੱਚ ਅਧਿਕਾਰੀ ਨਹੀਂ ਹਾਲੇ ਤੱਕ ਇੱਥੇ ਪਹੁੰਚਿਆ।
ਅਧਿਕਾਰੀਆਂ ਨੂੰ ਕੋਈ ਫਿਕਰ ਨਹੀਂ ਹੈਗਾ ਜੀ, ਇਹ ਬਸ ਰਾਜ ਜਿਹੜਾ ਗੁੰਡਾ ਰਾਜ ਹੈ।
ਹੂੰ ਹੂੰ
ਤੇ ਪੁਲਿਸ ਦਾ ਫਰਜ਼ ਬਣਦਾ ਨਾਲ ਦੀ ਨਾਲ ਇਹਨੂੰ ਫੜ ਕੇ ਅੰਦਰ ਪਰਚਾ ਪਾਉਣ ਦਾ, ਠੀਕ ਹੈ ਜੀ।
ਹੂੰ
ਤੇ ਇਹ ਐਡੇ ਬਸ ਕੀ ਮੈਂ ਕੀ ਕਹਾਂ ਯਾਰ, ਲਫ਼ਜ਼ ਮੈਂ ਵਰਤਣੇ ਚਾਹੁੰਦਾ, ਬੰਦਿਆਂ 'ਚ ਖੜਾ ਵੀ ਐਡੀ ਘਟੀਆ ਸਰਕਾਰ ਤੇ ਪ੍ਰਸ਼ਾਸਨ ਐਡਾ ਗੰਦਾ ਹੋ ਗਿਆ।
ਹੂੰ
ਇਹ ਆਉਣ ਵਾਲੇ ਦਿਨਾਂ 'ਚ ਜੇ ਇੱਦਾਂ ਹੀ ਕੰਮ ਚੱਲਦਾ ਰਿਹਾ ਨਾ, ਤੇ ਦੁਬਾਰਾ ਉਹ ਦੌਰ ਚੱਲ ਪੈਣਾ ਤੇ ਫਿਰ ਇਹਨਾਂ ਨੇ ਖੁੱਡਾਂ 'ਚ ਵੜਨਾ ਭੱਜ ਭੱਜ ਕੇ।
ਹੂੰ ਹੂੰ
ਕੋਈ ਜਨਤਾ ਨੇ ਖਾਕੀ ਤੋਂ ਇੰਨੇ ਜ਼ਿਆਦਾ ਲੋਕ ਤੰਗ ਆ ਚੁੱਕੇ ਨੇ, ਪਬਲਿਕ ਨੇ ਖਾਕੀ ਵਾਲੇ ਫੈਂਟੇ ਨੇ।
ਹੂੰ
ਇਹ ਆਉਣ ਵਾਲੇ ਦਿਨਾਂ 'ਚ ਵੀਰੇ ਵੀਰੇ ਕੰਮ ਦੇਖਣ ਨੂੰ ਆਮ ਮਿਲੂਗਾ ਇਹ, ਜੇ ਖਾਕੀ ਨਾ ਸੁਧਰੀ।
ਹੂੰ
ਇਸੇ ਉਂਗਲ ਨਾਲੇ ਵੋਟਾਂ ਪਾ ਪਾ ਕੇ ਜਿਤਾਏ ਨੇ, ਅੱਜ ਇਹਨਾਂ ਨੇ ਬੇੜਾ ਗਰਕ ਕਰਤਾ ਸਾਰੇ ਪੰਜਾਬ ਦਾ।
ਹੂੰ ਹੂੰ
ਪੰਜਾਬ ਇੰਨਾ ਕਰਜ਼ਾਈ ਕਰਤਾ, ਉਹ ਜਿਹੜਾ ਮਰਾਸੀ ਕਹੂੰਗਾ ਉਹਨੂੰ ਤਾਂ ਮੈਂ, ਜਿਹੜਾ ਭਗਵੰਤ ਮਾਨ ਸੀ ਨਾ, ਉਹ ਚੁਟਕਲੇ ਸੁਣਾ ਸੁਣਾ ਕੇ ਉਹਦੀਆਂ ਗੱਲਾਂ 'ਚ ਇਹੋ ਜਿਹੇ, ਸਾਨੂੰ ਤਾਂ ਐਂ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਜਾਊਗਾ, ਪਰ ਇਹਨਾਂ ਦਾ ਬੇੜਾ ਗਰਕ ਕਰਤਾ ਬਿਲਕੁਲ ਹੀ।
ਹੂੰ ਹੂੰ।
ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਕਿਤੇ ਪਹਿਲੀ ਇਹਦੀ ਹਿੱਲ ਜੁਲ ਨਾਲ ਕਿਤੇ ਇਹ ਸਰਕਾਰ ਪਹਿਲੀ ਟੁੱਟ ਜੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅਸੀਂ ਭਾਦਸੋਂ ਦੇ ਵਿੱਚ ਮੌਜੂਦ ਹਾਂ। ਭਾਦਸੋਂ ਦੇ ਵਿੱਚ ਇੱਕ ਭਰੂਣ ਦੀ ਮੌਤ ਹੋ ਜਾਂਦੀ ਹੈ, ਉਸ ਨੂੰ ਲੈ ਕੇ ਧਰਨਾ ਹੈ ਜਿਹੜਾ ਤਕਰੀਬਨ 4-5 ਘੰਟੇ ਤੋਂ ਚੱਲ ਰਿਹਾ ਹੈ। ਪ੍ਰਸ਼ਾਸਨ ਦਾ ਆਲਾ ਅਧਿਕਾਰੀ ਕੋਈ ਨਹੀਂ ਇੱਥੇ ਪਹੁੰਚਿਆ। ਕੋਤਵਾਲੀ ਨਾਭਾ ਤੋਂ ਇੱਕ SHO ਸਾਹਿਬ ਆਉਂਦੇ ਨੇ, ਉਹ ਕਹਿੰਦੇ ਨੇ ਅਸੀਂ ਕਾਰਵਾਈ ਕਰ ਰਹੇ ਹਾਂ। ਫਿਲਹਾਲ 5 ਘੰਟੇ ਤੋਂ ਲੋਕ ਨੇ ਜਿਹੜੇ ਉਹ ਪਰੇਸ਼ਾਨ ਹੋ ਰਹੇ ਨੇ। ਹੋਰ ਵੀ ਇੱਥੇ ਵੀਰ ਨੇ, ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ, ਘਟਨਾ ਵਾਪਰਦੀ ਹੈ, ਇੱਕ ਭਰੂਣ ਹੱਤਿਆ ਹੁੰਦੀ ਆ, ਕੁੱਟਮਾਰ ਕੀਤੀ ਜਾਂਦੀ ਆ, ਕਹਿੰਦੇ ਜੀ ਧੱਕਾ ਹੋਇਆ। ਫਿਲਹਾਲ ਉਹ ਧਰਨਾ ਲਾਈ ਬੈਠੇ ਨੇ, ਉਹਨਾਂ ਨੂੰ ਇਨਸਾਫ ਚਾਹੀਦਾ। ਪਰ ਆਹ ਆਮ ਲੋਕ ਨੇ ਜਿਹੜੇ, ਇਹਨਾਂ ਦਾ ਕਿੱਦਾਂ ਦੇਖਦੇ ਹੋ ਤੁਸੀਂ? ਪ੍ਰਸ਼ਾਸਨ ਦਾ ਕੋਈ ਵੀ ਉੱਚ ਅਧਿਕਾਰੀ ਨਹੀਂ ਹਾਲੇ ਤੱਕ ਇੱਥੇ ਪਹੁੰਚਿਆ।
ਆਇਆ ਨਹੀਂ ਹੈਗਾ।
ਕਿਸ ਤਰ੍ਹਾਂ ਦੇਖਦੇ ਹੋ, ਵਿਹਲੇ ਨੇ ਲੋਕ ਜਾਂ ਅਧਿਕਾਰੀਆਂ ਨੂੰ ਕੋਈ ਫਿਕਰ ਹੀ ਨਹੀਂ ਪਬਲਿਕ ਦੀ?
ਅਧਿਕਾਰੀਆਂ ਨੂੰ ਕੋਈ ਫਿਕਰ ਨਹੀਂ ਹੈਗਾ ਜੀ, ਇਹ ਬਸ ਰਾਜ ਜਿਹੜਾ ਗੁੰਡਾ ਰਾਜ ਹੈ ਜੀ।
ਹੂੰ ਹਾਂ
ਪ੍ਰਸ਼ਾਸਨ ਆ ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ।
ਹੂੰ
ਉਰੇ ਦੇ ਜਿਹੜੇ MLA ਸਾਹਿਬ ਨੇ, ਇਹ ਵੀ ਇਹਨਾਂ ਦੀ ਰਹਿਨਮਾਈ ਹੇਠ ਕਹਿੰਦੇ ਪਰਚਾ ਆਹ ਇਹ ਕੰਮ ਹੋਇਆ ਆਪਣਾ ਜਿਹੜਾ ਜਿੰਦਲਪੁਰ ਵਾਲਾ ਕਾਂਡ ਹੈ।
ਹੂੰ ਹੂੰ ਜੀ।
ਤੇ ਬਾਕੀ ਹੁਣ ਦੇਖੋ ਅੱਗੇ ਕੀ ਬਣ ਰਿਹਾ ਜੀ।
ਨਹੀਂ, ਜੇ ਮਸਲੇ ਦਾ ਹੱਲ ਕਰਨਾ ਹੁੰਦਾ, ਜਦੋਂ ਧਰਨਾ ਲਗਾਇਆ ਉਹ ਕਹਿੰਦੇ ਤੇ ਕੋਈ ਉੱਚ ਅਧਿਕਾਰੀ ਆਵੇ, ਸਾਡੇ ਤੋਂ ਮੰਗ ਪੱਤਰ ਲਵੇ, ਸਾਡੀਆਂ ਮੰਗਾਂ ਦਾ ਹੱਲ ਕਰੇ, ਅਸੀਂ ਧਰਨਾ ਚੱਕਦੇ ਹਾਂ। ਉਦੋਂ ਵੀ ਆਇਆ ਜਾ ਸਕਦਾ ਸੀ। 5 ਘੰਟੇ ਲੋਕਾਂ ਨੂੰ ਰੋਕਣਾ ਜ਼ਰੂਰੀ ਸੀਗਾ ਜੀ ਇਹ?
ਹਾਂਜੀ, ਫਿਰ ਇਹ ਤਾਂ ਫਿਰ ਜ਼ਰੂਰੀ ਲੋਕਾਂ ਨਾਲ ਇਹ ਬਣਦੀ ਹੈ ਜੀ ਗੱਲ। ਤੇ ਜੇ ਲੋਕ ਨੇ ਧਰਨਾ ਲਾਇਆ ਜੀ, ਇਹਨਾਂ ਦਾ ਸਾਥ ਦਿੱਤਾ ਜੀ, ਤਾਂ ਹੀ ਇਹ ਮਾੜੀ ਜੀ ਕੰਨ ਤੇ ਜੂੰ ਸਿਰ।
ਨਹੀਂ, ਪ੍ਰਸ਼ਾਸਨ ਤਾਂ ਇਹਨੂੰ ਖਾਲੀ ਕਰਵਾ ਸਕਦਾ ਸੀ ਪਹਿਲਾਂ, ਇਹਨਾਂ ਦੀ ਜਿਹੜੀ ਕਾਰਵਾਈ ਆ ਉਹਨਾਂ ਤੇ ਕਰ ਸਕਦਾ ਸੀ, ਲੋਕ ਤਾਂ ਨਾ ਖੱਜਲ ਖੁਆਰ ਹੁੰਦੇ।
ਪ੍ਰਸ਼ਾਸਨ ਸਭ ਕੁਝ ਕਰ ਸਕਦਾ ਤਾਂ ਜੀ, ਪ੍ਰਸ਼ਾਸਨ ਦੇ ਹੱਥ 'ਚ ਆ ਜੋ ਕੁਝ ਹੈਗਾ, ਪਰ ਗਰੀਬ ਆਦਮੀਆਂ ਦੇ ਨਾਲ ਸਰੇਆਮ ਧੱਕਾ ਹੋਇਆ ਜੀ ਇਹ।
ਜੀ।
ਹਾਂਜੀ।
ਜੀ, ਸੋ ਸਰੇਆਮ ਧੱਕਾ ਹੋਇਆ। ਤੁਸੀਂ ਡਰਾਈਵਰ ਹੋ ਜੀ? ਹਾਂਜੀ, ਕੀ ਨਾਮ ਹੈ ਜੀ?
ਰਣਜੀਤ ਸਿੰਘ।
ਰਣਜੀਤ ਸਿੰਘ ਜੀ, ਇੱਕ ਭਰੂਣ ਦੀ ਡੈੱਡ ਬੋਡੀ ਲੈ ਕੇ ਇੱਥੇ ਬੈਠੇ ਨੇ, ਪਰਿਵਾਰ ਬੈਠਾ ਇਨਸਾਫ ਦੀ ਮੰਗ ਕਰ ਰਿਹਾ ਏ। ਇਨਸਾਫ 5 ਘੰਟੇ ਹੋ ਗਏ ਜੀ ਰੋਡ ਤੇ ਬੈਠਿਆਂ ਨੂੰ, 5 ਘੰਟੇ 'ਚ ਇਨਸਾਫ ਨਹੀਂ ਮਿਲਿਆ, 5 ਘੰਟੇ ਹੋ ਗਏ। ਇਹ ਮਸਲੇ ਦਾ ਹੱਲ ਥੋੜੇ ਟਾਈਮ 'ਚ ਵੀ ਹੋ ਸਕਦਾ ਸੀ, ਲੋਕ 5 ਘੰਟੇ ਤੋਂ ਖੱਜਲ ਖੁਆਰ ਨੇ।
ਅਸੀਂ ਜੀ ਸਭ ਤੋਂ ਜ਼ਿਆਦਾ ਹੈਰਾਨ ਹੁੰਦਾ ਜੀ ਗੱਡੀ ਵਾਲਾ, ਠੀਕ ਹੈ ਜੀ, ਟਰੱਕਾਂ ਵਾਲਾ, ਕਿਉਂਕਿ ਕਾਰਾਂ ਵਾਲੇ, ਮੋਟਰਸਾਈਕਲ ਵਾਲੇ ਸਾਈਡ ਤੋਂ ਲੰਘ ਲੁੰਘ ਜਾਂਦੇ ਨੇ। ਸਭ ਤੋਂ ਵੱਡੀ ਪਰੇਸ਼ਾਨੀ ਹੈ ਸਾਨੂੰ। ਤੇ ਬਾਕੀ ਬਾਈ ਜਿਹੜੀ ਸਰਕਾਰ ਹੈ ਇਸ ਟਾਈਮ ਝਾੜੂ ਦੀ, ਇਹ ਜਮੀ ਫੇਲੀਅਰ ਹੋ ਚੁੱਕੀ ਹੈ। ਫੇਲ ਹੋਣ ਤੇ ਹੁਣ ਇਹਨਾਂ ਦਾ ਜਲੂਸ ਨਿਕਲਿਆ ਆਪਣਾ ਦਿੱਲੀ 'ਚ, ਤੇ ਇਹੀ ਜਲੂਸ ਆਉਣ ਵਾਲੇ ਦਿਨਾਂ 'ਚ ਇੱਥੇ ਨਿਕਲ ਜਾਣਾ। ਇੰਨੇ ਜ਼ਿਆਦੇ ਹੁਣ ਮੰਨ ਲਓ ਜੇ ਹੁਣ ਇੱਕ ਆਪਣਾ ਮ੍ਰਿਤਕ ਪਿਆ ਇੱਥੇ, ਤੇ ਪੁਲਿਸ ਦਾ ਫਰਜ਼ ਬਣਦਾ ਨਾਲ ਦੀ ਨਾਲ ਇਹਨੂੰ ਫੜ ਕੇ ਅੰਦਰ ਪਰਚਾ ਪਾਉਣ ਦਾ, ਠੀਕ ਹੈ ਜੀ। ਤੇ ਇਹ ਐਡੇ ਬਸ ਕੀ ਮੈਂ ਕੀ ਕਹਾਂ ਯਾਰ, ਲਫ਼ਜ਼ ਮੈਂ ਵਰਤਣੇ ਚਾਹੁੰਦਾ ਬੰਦਿਆਂ 'ਚ ਖੜਾ ਵੀ ਐਡੀ ਘਟੀਆ ਸਰਕਾਰ ਤੇ ਪ੍ਰਸ਼ਾਸਨ ਐਡਾ ਗੰਦਾ ਹੋ ਗਿਆ। ਇਹ ਆਉਣ ਵਾਲੇ ਦਿਨਾਂ 'ਚ ਜੇ ਇੱਦਾਂ ਹੀ ਕੰਮ ਚੱਲਦਾ ਰਿਹਾ ਨਾ, ਤੇ ਦੁਬਾਰਾ ਉਹ ਦੌਰ ਚੱਲ ਪੈਣਾ ਤੇ ਫਿਰ ਇਹਨਾਂ ਨੇ ਖੁੱਡਾਂ 'ਚ ਵੜਨਾ ਭੱਜ ਭੱਜ ਕੇ। ਕੋਈ ਜਨਤਾ ਨੇ ਖਾਕੀ ਤੋਂ ਇੰਨੇ ਜ਼ਿਆਦਾ ਲੋਕ ਤੰਗ ਆ ਚੁੱਕੇ ਨੇ, ਖਾਕੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ ਲੋਕ। ਤੇ ਲੋਕੀ ਹੁਣ ਵਿੱਚ ਕਈ ਇਹੋ ਜਿਹੇ ਦੇਖੇ ਨੇ ਵਾਕਈ ਜਿੱਥੇ ਪਬਲਿਕ ਨੇ ਖਾਕੀ ਵਾਲੇ ਫੈਂਟੇ ਨੇ। ਇਹ ਆਉਣ ਵਾਲੇ ਦਿਨਾਂ 'ਚ ਵੀਰੇ ਵੀਰੇ ਕੰਮ ਦੇਖਣ ਨੂੰ ਆਮ ਮਿਲੂਗਾ ਇਹ, ਜੇ ਖਾਕੀ ਨਾ ਸੁਧਰੀ। ਠੀਕ ਹੈ ਜੀ।
ਜੇ ਦੇਖਿਆ ਜਾਵੇ 5 ਘੰਟੇ ਤੋਂ ਲੰਬੀਆਂ ਲਾਈਨਾਂ ਲੱਗੀਆਂ ਵੀਆਂ ਨੇ, ਇਹ ਮਸਲੇ ਦਾ ਹੱਲ ਉਦੋਂ ਹੀ ਅੱਧੇ ਘੰਟੇ 'ਚ, 15 ਮਿੰਟ 'ਚ ਜਾਂ ਉਦੋਂ ਹੀ ਕਾਰਵਾਈ ਕਰ ਦਿੰਦੇ, ਆਹ ਦਿਨ ਕਿਉਂ ਦੇਖਣੇ ਪੈਂਦੇ?
ਉਹੀ ਗੱਲ ਹੈ ਜੀ, ਪਰੇਸ਼ਾਨ ਸਾਡੀਆਂ ਕਿਵੇਂ ਕਹਿੰਦੇ, ਸਾਡੇ ਹੱਥਾਂ ਦੀ ਦਿੱਤੀਆਂ ਹੋਈਆਂ ਮੂੰਹ ਨਾਲ ਖੋਲਣੀਆਂ ਪੈ ਰਹੀਆਂ ਨੇ। ਇਸੇ ਉਂਗਲ ਨਾਲੇ ਵੋਟਾਂ ਪਾ ਪਾ ਕੇ ਜਿਤਾਏ ਨੇ, ਅੱਜ ਇਹਨਾਂ ਨੇ ਬੇੜਾ ਗਰਕ ਕਰਤਾ ਸਾਰੇ ਪੰਜਾਬ ਦਾ। ਪੰਜਾਬ ਇੰਨਾ ਕਰਜ਼ਾਈ ਕਰਤਾ, ਉਹ ਜਿਹੜਾ ਮਰਾਸੀ ਕਹੂੰਗਾ ਉਹਨੂੰ ਤਾਂ ਮੈਂ, ਜਿਹੜਾ ਭਗਵੰਤ ਮਾਨ ਸੀ ਨਾ, ਉਹ ਮਾਰ ਚੁਟਕਲੇ ਸੁਣਾ ਸੁਣਾ ਕੇ ਉਹਦੀਆਂ ਗੱਲਾਂ 'ਚ ਇਹੋ ਜਿਹੇ, ਸਾਨੂੰ ਤਾਂ ਐਂ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਜਾਊਗਾ, ਪਰ ਇਹਨਾਂ ਦਾ ਬੇੜਾ ਗਰਕ ਕਰਤਾ ਬਿਲਕੁਲ ਹੀ। ਠੀਕ ਹੈ ਜੀ। ਅਸੀਂ ਤਾਂ ਹੁਣ ਵੋਟਾਂ ਦੇਖ ਰਹੇ ਹਾਂ, ਜਦ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਕਿਤੇ ਪਹਿਲੀ ਇਹਦੀ ਹਿੱਲ ਜੁਲ ਨਾਲ ਕਿਤੇ ਇਹ ਸਰਕਾਰ ਪਹਿਲੀ ਟੁੱਟ ਜੇ। ਤੰਗਾ ਬਾਈ ਬਹੁਤ, ਜਿੱਥੇ ਕਿਤੇ ਧਰਨਾ ਲੱਗ ਜਾਂਦਾ ਪਰੇਸ਼ਾਨ ਗੱਡੀ ਵਾਲਾ। ਠੀਕ ਹੈ ਜੀ। ਜੇ ਅਸੀਂ ਪਿੰਡਾਂ ਪੁੰਡਾਂ 'ਚੋਂ ਕੱਢਦੇ ਹਾਂ, ਕਿਸੇ ਦੀ ਤਾਰ ਟੁੱਟ ਜਾਂਦੀ ਹੈ, ਫਿਰ ਸਿਆਪਾ ਗੱਡੀ ਵਾਲਾ, ਕਿਸੇ ਦੀ ਪਲਟ ਜਾਂਦੀ ਹੈ। ਸਭ ਤੋਂ ਜ਼ਿਆਦਾ ਪਰੇਸ਼ਾਨ ਵੀਰੇ ਗੱਡੀਆਂ ਵਾਲੀ ਹੁੰਦੇ ਆ ਅਸੀਂ।
ਸੋ ਵੱਡੇ ਲੰਮੇ ਟਾਈਮ ਤੋਂ ਇਹ ਧਰਨਾ ਹੈ ਜਿਹੜਾ ਚੱਲ ਰਿਹਾ ਹੈ, ਇਸ ਦਾ ਹੱਲ ਆ ਜਿਹੜਾ ਇਹ ਕੁਝ ਹੀ ਸਮੇਂ ਦੇ ਵਿੱਚ ਵੀ ਹੋ ਸਕਦਾ ਸੀ। ਗੱਡੀਆਂ ਦੀਆਂ ਲਾਈਨਾਂ ਦੇਖ ਰਹੇ ਹੋ ਤੁਸੀਂ, ਗੱਡੀਆਂ ਵਾਲੇ ਵੀ ਇੱਥੇ ਬੈਠੇ ਨੇ। ਆਪਣੀ ਗੱਡੀ ਹੈ?
ਕਿਹੜੀ ਹੈ? ਕੀ ਨਾਮ ਹੈ ਆਪਣਾ?
ਕਾਕਾ ਜੀ।
ਕਾਕੇ, ਕਿਸ ਤਰ੍ਹਾਂ ਦੇਖਦਾ ਏ ਪੁਲਿਸ ਪ੍ਰਸ਼ਾਸਨ ਨੇ ਜੋ ਕੀਤਾ ਜਾਂ ਪਿੰਡ ਵਾਲਿਆਂ ਨੇ ਕੀਤਾ, ਉਹਦੇ ਕਾਰਨ ਇਹ ਧਰਨਾ ਲੱਗਿਆ? ਇਹ ਕਹਿ ਰਹੇ ਨੇ ਕਿ ਪ੍ਰਸ਼ਾਸਨਿਕ ਅਧਿਕਾਰੀ ਆਉਣ, ਉੱਚ ਅਧਿਕਾਰੀ ਆਵੇ, ਸਾਡੇ ਨਾਲ ਗੱਲ ਕਰੇ, ਜਿਹੜਾ ਮਸਲਾ ਹੈ ਉਹਦਾ ਹੱਲ ਕਰਨ, ਲੋਕ ਕਿਉਂ ਪਰੇਸ਼ਾਨ ਹੋ ਰਹੇ ਨੇ? ਪਰ ਪ੍ਰਸ਼ਾਸਨ ਬਿਲਕੁਲ ਕੰਮ ਕਰਨ ਦੀ ਨਹੀਂ ਸੁੱਤਾ ਪਿਆ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ, ਸਹੀ ਗੱਲ ਹੈ ਜੀ, ਉਹਨਾਂ ਨੂੰ ਆਉਣਾ ਚਾਹੀਦਾ ਹੈ। ਬਹੁਤ ਟਾਈਮ ਹੋ ਗਿਆ, 3-4 ਘੰਟੇ ਹੋ ਗਏ ਧਰਨਾ ਲੱਗੇ ਨੂੰ ਸਾਡੇ ਉਰੇ। ਅਸੀਂ ਵੀ ਖੜੇ ਹਾਂ, ਪਰੇਸ਼ਾਨ ਹੋ ਰਹੇ ਹਾਂ, ਜਾਣਾ।
ਕਿੱਥੋਂ ਆਏ ਹੋ ਤੁਸੀਂ?
ਮੈਂ ਜੀ ਪਟਿਆਲੇ ਤੋਂ ਆਇਆ।
ਪਟਿਆਲੇ ਤੋਂ ਕਿੱਥੇ ਜਾਣਾ ਹੈ?
ਮੈਂ ਅਮਲੋਹ ਜਾਣਾ ਜੀ।
ਅਮਲੋਹ ਜਾਣਾ ਹੈ। ਗੱਡੀ ਆ ਤੁਹਾਡੇ ਕੋਲ?
ਹਾਂ ਜੀ।
ਕੀ ਭਰਿਆ ਗੱਡੀ?
ਖਾਦ ਭਰੀ ਹੋਈ ਹੈ।
ਖਾਦ। ਸੋ ਪਰੇਸ਼ਾਨ ਲੋਕ ਹੋ ਰਹੇ ਨੇ।
ਹਾਂਜੀ।
ਜੀ। ਸੋ ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ, ਵੱਡੀਆਂ ਲਾਈਨਾਂ ਨੇ ਜਿਹੜੀਆਂ ਲੱਗੀਆਂ ਦਿਖਾਈ ਦੇ ਰਹੀਆਂ ਨੇ ਟਰੱਕਾਂ ਦੀਆਂ, ਗੱਡੀਆਂ ਦੀਆਂ। ਕਹਿੰਦੇ ਕਾਰਾਂ ਵਾਲੇ, ਮੋਟਰਸਾਈਕਲਾਂ ਵਾਲੇ ਤਾਂ ਸਾਈਡ ਤੇ ਦੀ ਲੰਘ ਜਾਂਦੇ ਨੇ, ਪਰ ਵੱਡੀਆਂ ਗੱਡੀਆਂ ਨੇ ਜਿਹੜੀਆਂ ਉਹਨਾਂ ਨੂੰ ਬੜੀ ਦਿੱਕਤ ਦਾ ਸਾਹਮਣਾ ਹੈ ਜਿਹੜਾ ਕਰਨਾ ਪੈਂਦਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਹੋਰ ਵੀ ਇੱਥੇ ਵੀਰ ਨੇ ਜਿਹੜੇ, ਗੱਲ ਕਰਾਂਗੇ। ਪ੍ਰਸ਼ਾਸਨ ਦੀ ਅਣਗਹਿਲੀ ਦੱਸੀ ਜਾ ਰਹੀ ਆ। ਹਾਂਜੀ ਹਾਂਜੀ।
ਸਵੇਰ ਦੇ ਹੈਰਾਨ ਆ ਜੀ, ਬੱਸਾਂ ਕੋਈ ਚਾਸਵਾਲ ਤੋਂ ਰਾਣੀ ਧੀ ਨੂੰ ਉਧਰ ਨੂੰ ਕੱਢਦੇ ਆ ਜੀ ਚਹਿਲ ਨੂੰ, ਕੋਈ ਇੱਧਰ ਖਿਦਰਪੁਰ ਚ ਹੀ ਜਿੰਦਲਪੁਰ ਵਿੱਚ ਦੀ ਹੋ ਕੇ ਪਰ ਉੱਥੇ ਚਹਿਲ ਨਿਕਲਦੀ ਹੈ ਜੀ ਗੱਡੀ। ਇੱਧਰ ਸਕਰਾਲੀ ਉਹ ਸੂਏ ਸੂਏ ਪਾ ਕੇ ਕੱਢਦੇ ਆ ਜੀ। ਆਹ ਖੜੇ ਆ ਜੀ ਵਿਹਲੇ ਸਵੇਰ ਦੇ, ਉਹ ਸਾਨੂੰ
ਜੇ ਬਾਈ ਜੀ, ਜੇ ਪ੍ਰਸ਼ਾਸਨ ਆਪਣੀ ਕਾਰਵਾਈ ਸਹੀ ਤਰੀਕੇ ਨਾਲ ਕਰਦਾ, 5 ਘੰਟੇ ਤਾਂ ਲੱਗਣੇ ਨਹੀਂ ਸੀ।
ਲੱਗਣੇ ਨਹੀਂ ਤੇ ਜੀ ਅੱਧੇ ਘੰਟੇ ਚ ਵੀ ਖੁੱਲ ਸਕਦਾ।
ਉਹ ਤਾਂ ਪਹਿਲਾਂ ਦੇ ਉਹ ਕਹਿ ਰਹੇ ਨੇ ਕਿ ਪ੍ਰਸ਼ਾਸਨ ਆਵੇ, ਸਾਡੀਆਂ ਮੰਗਾਂ ਨੇ ਜਿਹੜੀਆਂ ਉਹਨਾਂ
ਵੀ ਘੰਟਾ ਹੋ ਗਿਆ ਜੀ ਕਹਿੰਦੇ ਨੂੰ ਵੀ ਖੁੱਲ ਗਿਆ, ਵੀ ਉਹ ਲਿਖਣ ਗਏ ਨੇ, FRI ਆਉਂਦੀ ਆ ਆਉਂਦੀ ਆ, ਹੁਣ ਵੀ ਨਹੀਂ ਘੰਟਾ ਹੋ ਗਿਆ ਜੀ ਖੁੱਲਿਆ। ਹੁਣ ਵੀ ਗੱਡੀਆਂ ਅੱਕ ਕੇ ਉਧਰ ਨੂੰ ਇਹ ਫੇਰ ਭੇਜੀਆਂ ਨੇ ਜੀ।
ਕਿਵੇਂ ਦੇਖਦੇ ਹੋ ਤੁਸੀਂ ਪ੍ਰਸ਼ਾਸਨ ਦੀ ਕਾਰਵਾਈ?
ਬਹੁਤ ਗਲਤ ਆ ਜੀ ਇਹ ਤਾਂ, ਬਹੁਤ ਹੈਰਾਨ ਹੋ ਰਹੇ ਹਾਂ ਜੀ ਅਸੀਂ ਤਾਂ। ਸਾਡਾ ਤਾਂ ਬੱਸਾਂ ਦਾ ਕੰਮ ਜਮੀ ਡੁੱਬ ਗਿਆ। ਰਹਿੰਦਾ ਖੁੰਦਾ ਆਧਾਰ ਕਾਰਡ ਨੇ ਡੋਬਤਾ ਜੀ, ਜੇ ਮਾੜਾ ਮੋਟਾ ਚੱਲਦਾ ਕੰਮ ਤਾਂ ਧਰਨੇ ਕਰਕੇ ਜਮੀ ਖਤਮ ਹੋ ਗਿਆ।
ਸੋ
ਤੇਲ ਦਾ ਖਰਚਾ ਜੀ ਵਧੀ ਜਾਂਦਾ ਹੁਣ ਤੇਲ।
ਸੋ ਵੱਡੀ ਦਿੱਕਤ ਆ ਜਿਹੜੀ ਉਹ ਆ ਰਹੀ ਆ। ਸਵਾਰੀਆਂ ਨਾਲ ਵੀ ਗੱਲ ਕਰਾਂਗੇ, ਸਵਾਰੀਆਂ ਕਿਸ ਤਰ੍ਹਾਂ ਦੇਖਦੀਆਂ ਨੇ। ਸਵਾਰੀਆਂ ਨੇ ਜਿਹੜੀਆਂ ਉਹ ਇੱਥੇ ਬੱਸਾਂ ਨੂੰ ਉਡੀਕ ਰਹੀਆਂ ਨੇ। ਹਾਂਜੀ ਮਾਤਾ ਜੀ, ਕੀ ਨਾਮ ਆ ਜੀ? ਕਿੱਥੋਂ ਆਏ ਹੋ?
ਨਾਭੇ ਤੋਂ।
ਕਿੱਥੇ ਜਾਣਾ ਜੀ?
ਆਏ ਮੁੱਲਾਂਪੁਰ ਤੋਂ, ਜਾਣਾ ਨਾਭੇ ਆ।
ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ? ਕਹਿੰਦੇ ਪ੍ਰਸ਼ਾਸਨ ਅਧਿਕਾਰੀਆਂ ਤੇ ਪੰਚਾਇਤ ਦੀ ਧੱਕੇਸ਼ਾਹੀ ਦੇ ਨਾਲ ਇੱਕ ਬੱਚੇ ਦੀ ਡੈਥ ਹੋ ਜਾਂਦੀ ਹੈ ਜੀ, ਤੇ ਹੁਣ ਤੱਕ 5 ਘੰਟੇ ਹੋ ਗਏ ਜੀ, ਹਾਲੇ ਤੱਕ ਕੋਈ ਕਾਰਵਾਈ ਨਹੀਂ, ਧਰਨਾ ਲੱਗੇ ਨੂੰ ਵੀ।
ਹਾਂਜੀ, ਕੋਈ ਮਾੜੀ ਗੱਲ ਹੈ ਜੀ, ਕਰਨਾ ਚਾਹੀਦਾ ਕੋਈ ਫੈਸਲਾ। ਜਿਹੜੇ ਦੂਰੋਂ ਆਏ ਹੋਏ ਨੇ ਉਹਨਾਂ ਦਾ ਕੀ ਬਣੂ ਜੀ?
ਹੁਣ ਬੱਸ ਮਿਲ ਗਈ ਜੀ ਤੁਹਾਨੂੰ?
ਨਹੀਂ ਮਿਲੀ, ਉਹ ਉਡੀਕ ਰਹੇ ਹਾਂ ਜੀ ਅਸੀਂ ਤਾਂ।
ਹੁਣ ਫਿਰ ਕਿਵੇਂ ਇੱਧਰ ਕਿੱਧਰ ਚੱਲੇ ਸੀ ਜੀ ਤੁਰ ਕੇ?
ਅਸੀਂ ਕਹਿੰਦੇ ਕੁਛ ਕਰਾ ਕੇ ਵਗ ਜਾਂਗੇ।
ਅੱਛਾ, ਕੋਈ ਕਿਰਾਏ ਤੇ ਕਰਕੇ ਵਗ ਜਾਏਂਗੇ।
ਹੋਰ ਜੀ, ਨਾਲ ਬੱਚਾ ਜੀ ਆ ਦੇਖ ਲਓ ਨਿੱਕਾ ਜਿਹਾ, ਉੱਪਰੋਂ ਠੰਡ ਹੈ ਜੀ।
ਕੀ ਨਾਮ ਹੈ ਜੀ? ਕਿਰਨ ਕੌਰ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਪਰੇਸ਼ਾਨ ਹੋ ਰਹੇ ਹੋ, ਬੱਸ ਦੀ ਵੇਟ ਕਰ ਰਹੇ ਹੋ?
ਹਾਂਜੀ ਹਾਂਜੀ।
ਕਿੱਥੇ ਜਾਣਾ ਸੀ?
ਅਸੀਂ ਧਨੌਲੇ ਜਾਣਾ ਸੀ।
ਧਨੌਲੇ। ਤੇ ਹੁਣ ਕਿੱਦਾਂ ਫਿਰ ਕੀ ਕਰ ਰਹੇ ਹੋ ਤੁਸੀਂ?
ਹੁਣ ਜੀ ਕੋਈ ਟੈਂਪੂ ਟੂੰਪੂ ਦੇਖਦੇ ਆ ਫਿਰ।
ਉਹ ਥੋੜੇ ਟਾਈਮ 'ਚ ਭੈਣੇ ਕਹਿੰਦੇ ਖੁੱਲਣੇ ਵਾਲਾ ਹੈ ਧਰਨਾ, ਉਹ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਕਾਰਨ ਕਹਿੰਦੇ ਇੰਨਾ ਜਾਮ ਲੱਗਿਆ ਜੀ।
ਵੀਰੇ ਬਹੁਤ ਲੇਟ ਹੋ ਜਾਂਗੇ, ਬੱਚੇ ਨਾਲ ਨੇ, ਘਰ ਦੇ ਹੈ ਨਹੀਂ ਗੇ, ਉਹਨਾਂ ਦੀ ਡੈਥ ਹੋ ਗਈ 2 ਮਹੀਨੇ ਪਹਿਲਾਂ।
ਸੋ ਇਹ ਹਾਲਾਤ ਨੇ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ।
ਸਵਾਰੀਆਂ ਪਰੇਸ਼ਾਨ ਹੋ ਰਹੀਆਂ ਨੇ, ਆਮ ਲੋਕ ਪਰੇਸ਼ਾਨ ਹੋ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸਾਡੇ ਛੋਟੇ ਬੱਚੇ ਦੀ ਜਿਹੜੀ ਡੈਥ ਆ ਉਹ ਹੋ ਗਈ ਆ, ਪੰਚਾਇਤ ਦੇ ਕਾਰਨ ਹੋਈ ਆ ਜਾਂ ਪੁਲਿਸ ਪ੍ਰਸ਼ਾਸਨ ਦੇ ਕਾਰਨ ਹੋਈ ਆ, ਇਹ ਤਾਂ ਜਾਂਚ ਦਾ ਵਿਸ਼ਾ ਹੈ। ਪਰ ਉਹ ਮੰਗ ਕਰ ਰਹੇ ਨੇ ਇਨਸਾਫ ਦੀ ਕਿ ਕੋਈ ਆਲਾ ਅਫਸਰ ਆਵੇ, ਸਾਡੇ ਨਾਲ ਗੱਲ ਕਰੇ, ਅਸੀਂ ਇਹ ਧਰਨਾ ਚੱਕੀਏ। ਆਮ ਲੋਕ ਪਰੇਸ਼ਾਨ ਹੋ ਰਹੇ ਨੇ, ਪਰ ਪ੍ਰਸ਼ਾਸਨ ਦੀ ਇੱਥੇ ਵੱਡੀ ਘਾਟ ਆ ਜਿਹੜੀ ਦਿਖਾਈ ਦੇ ਰਹੀ ਆ, ਕਿਉਂਕਿ ਇਹ ਧਰਨਾ ਲੋਕਾਂ ਦਾ ਕਹਿਣਾ ਹੈ ਕਿ 3 ਮਿੰਟਾਂ ਦੇ ਵਿੱਚ ਜਾਂ ਚੰਦ ਮਿੰਟਾਂ ਦੇ ਵਿੱਚ ਚੱਕਿਆ ਜਾਂਦਾ ਜੇ ਇੱਥੇ ਪ੍ਰਸ਼ਾਸਨ ਆ ਕੇ ਆਪਣਾ ਜਿਹੜਾ ਮੰਗ ਪੱਤਰ ਆ ਉਹ ਲੈਂਦਾ। ਪ੍ਰਸ਼ਾਸਨ ਦੀ ਘਾਟ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਵੱਡੇ ਜਾਮ ਨੇ ਲੱਗੇ ਹੋਏ ਨੇ, 4 ਘੰਟੇ ਤੋਂ ਇਹ ਧਰਨਾ ਹੈ ਜਿਹੜਾ ਚੱਲ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਡੇ ਜਾਮ ਲੱਗੇ ਹੋਏ ਨੇ। ਹੋਰ ਕੀ ਕਹਿੰਦੇ ਨੇ ਡਰਾਈਵਰ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।